का नाम बांसल जनरल स्टोर है। मेरा नाम रविंद्र कुमार है।
जो ये पुलिस के द्वारा चेकिंग की है, इसके बारे में क्या कहना जी आपका ये?
ਮੈਂ ਕਹਿੰਦਾ ਬਹੁਤ ਸਹੀ ਹੈ, ਸਹੀ ਚੈਕਿੰਗ ਕੀਤੀ ਹੈ। ਸਾਡੇ ਕੋਲ ਚਾਈਨਾ ਡੋਰ ਹੈ ਹੀ ਨਹੀਂ, ਸਾਡੇ ਕੋਲ ਕਾਟਨ ਥ੍ਰੈਡ ਹੈ ਜਿੰਨਾ ਮਰਜ਼ੀ। ਉਹਨਾਂ ਚੈਕਿੰਗ ਕੀਤੀ, ਸਾਨੂੰ ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ।
कोई संदेश देना चाहोगे जी लोगों को कोई?
ਅਸੀਂ ਤਾਂ ਲੋਕਾਂ ਨੂੰ ਕਹਿੰਦੇ ਹਾਂ ਵੱਧ ਤੋਂ ਵੱਧ ਇਹ ਧਾਗੇ ਵਾਲੀ ਡੋਰਾਂ ਨਾਲ ਗੁੱਡੇ ਉਡਾਈਏ।
ਫਿਰੋਜ਼ਪੁਰ ਵਿਖੇ ਜਿਹੜਾ ਬਸੰਤ ਦਾ ਤਿਉਹਾਰ ਹੈ, ਬੜੇ ਉਤਸ਼ਾਹ ਨਾਲ ਤੇ ਜ਼ੋਰ ਸ਼ੋਰ ਨਾਲ ਮਨਾਇਆ ਜਾਂਦਾ, ਜਿਸ ਦੇ ਮੱਦੇਨਜ਼ਰ ਕਾਫੀ ਪਤੰਗਬਾਜ਼ੀ ਹੁੰਦੀ ਹੈ। ਔਰ ਇੱਥੇ ਜਿਹੜਾ ਮਾਣਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਸੌਮਿਆ ਮਿਸ਼ਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਹਦਾਇਤਾਂ ਤੇ ਅਸੀਂ ਜਿੱਥੇ ਵੀ ਕਿਤੇ ਪਤੰਗ ਵੇਖਦੇ ਹਾਂ, ਡੋਰ ਵੇਖਦੀ ਹੈ, ਉਹਨੂੰ ਚੈੱਕ ਕਰ ਰਹੇ ਹਾਂ। ਉਹਦਾ ਕਾਰਨ ਇਹ ਹੈ ਕਿ ਸਾਰਿਆਂ ਨੂੰ ਕਹਿ ਵੀ ਰਹੇ ਹਾਂ ਵੀ ਜਿਹੜੀ ਚਾਈਨਾ ਡੋਰ ਹੈ, ਉਹਦੀ ਵਰਤੋਂ ਨਾ ਕੀਤੀ ਜਾਵੇ। ਕਈ ਦੁਕਾਨਦਾਰ ਜਿਹੜੇ ਆ ਲਾਲਚ ਵਸ ਆ ਕੇ ਸਸਤੀ ਲਿਆ ਕੇ ਉਹਨੂੰ ਮਹਿੰਗੀ ਵੇਚਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਨੂੰ ਕਾਨੂੰਨੀ ਪ੍ਰਕਿਰਿਆ ਤੋਂ ਵੀ ਜਾਣੂ ਕਰਾਇਆ ਗਿਆ ਵੀ ਇਹਦੇ ਵਿੱਚ ਪਰਚਾ ਦਰਜ ਹੋਊਗਾ, ਕਿਉਂਕਿ ਇਹਦੀ ਵਰਤੋਂ ਦੇ ਨਾਲ ਕਈ ਵਾਰੀ ਹਾਦਸਾ ਵਾਪਰਦਾ ਅਤੇ ਲੋਕਾਂ ਨੂੰ ਬਹੁਤ ਨੁਕਸਾਨ ਹੁੰਦਾ।
ਸਰ, ਲੋਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਇਹ ਇੱਕ ਖੁਸ਼ੀ ਦਾ ਤਿਉਹਾਰ ਹੈ ਤੇ ਲੋਕ ਖੁਸ਼ੀ ਨਾਲ ਮਨਾਉਂਦੇ ਨੇ। ਤੁਸੀਂ ਆਪਦੇ ਜਿਹੜੇ ਦੂਜੇ ਭੈਣ ਭਰਾ ਤੁਹਾਡੇ ਕੋਈ ਪਤੰਗਬਾਜ਼ੀ ਕਰਦੇ ਨੇ, ਉਡਾਉਂਦੇ ਨੇ, ਇਸ ਤਰੀਕੇ ਨਾਲ ਇਸ ਤਿਉਹਾਰ ਨੂੰ ਮਨਾਓ ਕਿ ਖੁਸ਼ੀ-ਖੁਸ਼ੀ ਮਨਾਇਆ ਜਾਵੇ ਤੇ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। Thank you.
का नाम ਬਾਂਸਲ ਜਨਰਲ ਸਟੋਰ ਹੈ। ਮੇਰਾ ਨਾਮ ਰਵਿੰਦਰ ਕੁਮਾਰ ਹੈ।
जो ये पुलिस के द्वारा चेकिंग की है, इसके बारे में क्या कहना जी आपका ये?
ਮੈਂ ਕਹਿੰਦਾ ਬਹੁਤ ਸਹੀ ਹੈ, ਸਹੀ ਚੈਕਿੰਗ ਕੀਤੀ ਹੈ। ਸਾਡੇ ਕੋਲ ਚਾਈਨਾ ਡੋਰ ਹੈ ਹੀ ਨਹੀਂ, ਸਾਡੇ ਕੋਲ ਕਾਟਨ ਥ੍ਰੈਡ ਹੈ ਜਿੰਨਾ ਮਰਜ਼ੀ। ਉਹਨਾਂ ਚੈਕਿੰਗ ਕੀਤੀ, ਸਾਨੂੰ ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ।
कोई संदेश देना चाहोगे जी लोगों को कोई?
ਅਸੀਂ ਤਾਂ ਲੋਕਾਂ ਨੂੰ ਕਹਿੰਦੇ ਹਾਂ ਵੱਧ ਤੋਂ ਵੱਧ ਇਹ ਧਾਗੇ ਵਾਲੀ ਡੋਰਾਂ ਨਾਲ ਗੁੱਡੇ ਉਡਾਈਏ।
ਫਿਰੋਜ਼ਪੁਰ ਵਿਖੇ ਜਿਹੜਾ ਬਸੰਤ ਦਾ ਤਿਉਹਾਰ ਹੈ, ਬੜੇ ਉਤਸ਼ਾਹ ਨਾਲ ਤੇ ਜ਼ੋਰ ਸ਼ੋਰ ਨਾਲ ਮਨਾਇਆ ਜਾਂਦਾ, ਜਿਸ ਦੇ ਮੱਦੇਨਜ਼ਰ ਕਾਫੀ ਪਤੰਗਬਾਜ਼ੀ ਹੁੰਦੀ ਹੈ। ਔਰ ਇੱਥੇ ਜਿਹੜਾ ਮਾਣਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਸੌਮਿਆ ਮਿਸ਼ਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਹਦਾਇਤਾਂ ਤੇ ਅਸੀਂ ਜਿੱਥੇ ਵੀ ਕਿਤੇ ਪਤੰਗ ਵੇਖਦੇ ਹਾਂ, ਡੋਰ ਵੇਖਦੀ ਹੈ, ਉਹਨੂੰ ਚੈੱਕ ਕਰ ਰਹੇ ਹਾਂ। ਉਹਦਾ ਕਾਰਨ ਇਹ ਹੈ ਕਿ ਸਾਰਿਆਂ ਨੂੰ ਕਹਿ ਵੀ ਰਹੇ ਹਾਂ ਵੀ ਜਿਹੜੀ ਚਾਈਨਾ ਡੋਰ ਹੈ, ਉਹਦੀ ਵਰਤੋਂ ਨਾ ਕੀਤੀ ਜਾਵੇ। ਕਈ ਦੁਕਾਨਦਾਰ ਜਿਹੜੇ ਆ ਲਾਲਚ ਵਸ ਆ ਕੇ ਸਸਤੀ ਲਿਆ ਕੇ ਉਹਨੂੰ ਮਹਿੰਗੀ ਵੇਚਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਨੂੰ ਕਾਨੂੰਨੀ ਪ੍ਰਕਿਰਿਆ ਤੋਂ ਵੀ ਜਾਣੂ ਕਰਾਇਆ ਗਿਆ ਵੀ ਇਹਦੇ ਵਿੱਚ ਪਰਚਾ ਦਰਜ ਹੋਊਗਾ, ਕਿਉਂਕਿ ਇਹਦੀ ਵਰਤੋਂ ਦੇ ਨਾਲ ਕਈ ਵਾਰੀ ਹਾਦਸਾ ਵਾਪਰਦਾ ਅਤੇ ਲੋਕਾਂ ਨੂੰ ਬਹੁਤ ਨੁਕਸਾਨ ਹੁੰਦਾ।
ਸਰ, ਲੋਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਇਹ ਇੱਕ ਖੁਸ਼ੀ ਦਾ ਤਿਉਹਾਰ ਹੈ ਤੇ ਲੋਕ ਖੁਸ਼ੀ ਨਾਲ ਮਨਾਉਂਦੇ ਨੇ। ਤੁਸੀਂ ਆਪਦੇ ਜਿਹੜੇ ਦੂਜੇ ਭੈਣ ਭਰਾ ਤੁਹਾਡੇ ਕੋਈ ਪਤੰਗਬਾਜ਼ੀ ਕਰਦੇ ਨੇ, ਉਡਾਉਂਦੇ ਨੇ, ਇਸ ਤਰੀਕੇ ਨਾਲ ਇਸ ਤਿਉਹਾਰ ਨੂੰ ਮਨਾਓ ਕਿ ਖੁਸ਼ੀ-ਖੁਸ਼ੀ ਮਨਾਇਆ ਜਾਵੇ ਤੇ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। Thank you.